ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਤੂਰ ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜੂਰ ਅਤੀਤ ਪਨੇਤ ਅਸੰਖ ਹੋਰ ਹਰ ਚਰਨੀ ਮਨ ਲਾਗ 86 ਤੇਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਬਾਗ ਪਾੜੇ ਨੇਤ ਜਪਗੇ ਸਾਸ ਗਰਾਸ ਨਾਉ ਪਰਬ ਦੇ ਗਾਰਦਾ ਜਿਸਨੋ ਕਰੇ ਰਾਮ ਤੇ ਸਨਾਵ ਸਾਰੇ ਦਾ ਆਪੋ ਉਪਾਰਨ ਹਾਰਾ ਆਪੇ ਹੀ ਮਾਰਦਾ ਸਾਬਕਿਸ਼ ਜਹਾਨੇ ਜਹਾਨ ਬੂਜੇ ਵਿਚਾਰਦਾ ਅਨੇਕ ਰੂਪ ਖਿੰਮੇ ਕੁਦਰਤ ਤਾਰਦਾ ਜੈਸਨ ਲਾਏ ਸੱਚ ਤਿਸ ਉਦਾਰਦਾ ਜੈਸਨੋ ਹੋਵੇ ਵੱਲ ਸੋ ਕਰੇ ਨਹਾਰ ਦਾ ਸਦਾ ਆਪਾਗੇ ਦੀ ਬਾਣ ਹੈ ਹਉ ਤਿਸ ਨਮਸਕਾਰ ਦਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਾਜਨ ਤੇਰੇ ਚਰਨ ਕੇ hoe rahan sad tur nanak sarn tuharya pekhyo sada hazur patit panit asank hor har charni man lag 8613th ਨਾਮ ਪ੍ਰਭ ਜਿਸ ਨਾਨਕ ਨਮਸਤਕ ਪਾਗ ਪਾਉੜੀ ਨਿਤ ਜਪਗੇ ਸਾਸ ਗਰਾਸ ਨਾਉ ਪਰਬ ਦਿਗਾਰਦਾ ਜਿਸਨੋ ਕਰੇ ਰਾਮ ਤਿਸਨਾ ਵਸਾਰਦਾ ਆਪ ਉਪਾਰ ਨਹਾਰਾ ਆਪੇ ਹੀ ਮਾਰਦਾ ਸਭ ਕਿਛ ਜਹਾਨ ਜਹਾਨ ਬੂਜੇ ਵਿਚਾਰਦਾ ਅਨੇਕ ਰੂਪ ਖਿੰਮੇ ਕੁਦਰਤ ਤਾਰਦਾ ਜੈਸਨੋ ਲਾਏ ਸੱਚ ਤਿਸੇ ਉਦਾਰਦਾ ਜੈਸਨੋ ਹੋਵੇ ਵੱਲ ਸੋ ਕਦੇ ਨਹਾਰਦਾ ਸਦਾ ਅਪਾਗ ਦੇ ਬਾਨ ਹੈ ਹੋ ਤੇਸਾ ਨਮਸਕਾਰ ਦਾ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਤੂਰ ਨਾਨਕ ਸਰਨ ਤੁਹਾਰਿਆ ਵੇਖੋ ਸਦਾ ਹਜੂਰ ਪਤਿਤ ਪਨੀਤ ਅਸਾਂਖ ਹੋਰ ਹਰ ਚਰਨੀ ਮਨ ਲਾਗ 86 ਤੇਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ पाड़े नित जपगे सांस ग्रास नाओ परब दे गारदा जिसनो करे राम ते सनाव सारे दा आप उपार्नहारा ਆਪੇ ਹੀ ਮਾਰਦਾ ਸਭ ਕਿਛ ਜਹਾਨ ਜਹਾਨ ਬੂਜੇ ਵਿਚਾਰ ਦਾ ਅਨੇਕ ਰੂਪ ਖਿੰਮੇ ਕੁਦਰਤ ਤਾਰਦਾ ਜੈਸਨੋ ਲਾਏ ਸੱਚ ਤਿਸੇ ਉਦਾਰ ਦਾ ਜੈਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ ਸਦਾ ਆਪਾਗੇ ਦੀ ਬਾਣ ਹੈ ਹਉ ਤਿਸ ਨਮਸਕਾਰ ਦਾ ਸਤਨਾਮ ਸ਼ਰੇ ਵਾਹਿਗੁਰੂ ਸਹਬ ਜੀ ਸਾਜਨ ਤੇਰੇ ਚਰਨ ਕੇ ਹੋਏ ਰਹਾ ਸਦ ਤੂਰ ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜੂਰ ਪਤਿਤ ਪਨੇਤ ਅਸਾਂਖ ਹੋਰ ਹਰ ਚਰਨੀ ਮਨ ਲਾਗ 8613 ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ ਪਾਉੜੀ ਨੇਤ ਜਪਗੇ ਸਾਸ ਗਰਾਸ ਨਾਉ ਪਰਬ ਦੇ ਗਾਰਦਾ ਜਿਸਨੋ ਕਰੇ ਰਾਮ ਤੇ ਸਨਾਵਸਾਰੇ ਦਾ ਆਪੋ ਉਪਾਰਨ ਹਾਰਾ ਆਪੇ ਹੀ ਮਾਰਦਾ ਸਾਬਕਾਸ਼ ਜਹਾਨੇ ਜਹਾਨ ਬੁਜੇਵ ਚਾਰਦਾ ਅਨੇਕ ਰੂਪ ਖਿਨ ਮੇ ਕੁਦਰਤ ਤਾਰਦਾ ਜੈਸਨ ਲਾਏ ਸੱਚ ਤਿਸ ਉਦਾਰਦਾ ਜੈਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ ਸਦਾ ਆਪਾਗੇ ਦੀ ਬਾਣ ਹੈ ਹੋ ਤਿਸ ਨਮਸਕਾਰ ਦਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਾਜਨ ਤੇਰੇ ਚਰਨ ਕੇ hoe rahan sad tur nanak sarn tuharya pekhyo sada hazur patit panit asank hor har charni man lag 8613 ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ ਪਾੜੇ ਨਿਤ ਜਪਗੇ ਸਾਸ ਗਰਾਸ ਨਾਉ ਪਰਬ ਦੇ ਗਾਰਦਾ ਜੇ ਸਨੋ ਕਰੇ ਰਾਮ ਤੇ ਸਨਵ ਸਾਰੇ ਦਾ ਆਪੋ ਉਪਰਨ ਹਾਰਾ ਆਪੇ ਹੀ ਮਾਰਦਾ ਸਬਕਿਸ਼ ਜਹਾਨੇ ਜਹਾਨ 부ਜੇ ਵਚਾਰ ਦਾ ਅਨੇਕ ਰੂਪ ਖਿਨ ਮੇ ਕੁਦਰਤ ਤਾਰਦਾ ਜੈਸਨੋ ਲਾਏ ਸੱਚ ਤਿਸੇ ਉਦਾਰਦਾ ਜੈਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ ਸਦਾ ਆਪਾਗੇ ਦੀ ਬਾਣ ਹੈ ਹਉ ਤਿਸ ਨਮਸਕਾਰ ਦਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਤੂਰ ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜੂਰ ਪਤਿਤ ਪਨੇਤ ਅਸਾਂਖ ਹੋਰ ਹਰ ਚਰਨੀ ਮਨ ਲਾਗ 86 ਤੇਰਥ ਨਾਮ ਸਰ ਨਾਨਕ ਨਮਸਤਕ ਪਾਗ ਪਾੜੇ ਨਿਤ ਜਪਗੇ ਸਾਸ ਗ੍ਰਾਸ ਨਾਉ ਪਰਬ ਦੇ ਗਾਰਦਾ ਜਿਸਨੋ ਕਰੇ ਰਾਮ ਤਿਸ ਨਵ ਸਾਰੇ ਦਾ ਆਪੋ ਆਪਨ ਹਾਰਾ ਆਪੇ ਹੀ ਮਾਰਦਾ ਸਾਬਕਸ਼ ਜਹਾਨੇ ਜਹਾਨ ਬੂਜੇ ਵਚਾਰਦਾ anek roop khin mein kudrat tarada ਜੈਸਨੋ ਲਾਏ ਸੱਚ ਤਿਸ ਉਦਾਰ ਦਾ ਜੈਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ ਸਦਾ ਆਪਾਗੇ ਦੀ ਬਾਣ ਹੈ ਹਉ ਤਿਸ ਨਮਸਕਾਰ ਦਾ ਸਤਨਾਮ ਸ਼ਰੇ ਵਾਹੇ ਗੁਰੂ ਸਾਹਿਬ ਜੀ 사ਜਨ ਤੇਰੇ ਚਰਨ ਕੀ ਹੋਏ ਰਹਾ ਸਦ ਤੂਰ ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜੂਰ ਅਤੀਤ ਪਨੇਤ ਅਸਾਂਖ ਹੋਰ ਹਰ ਚਰਨੀ ਮਨ ਲਾਗ 86 ਤੇਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ ਪਾੜੇ ਨਿਤ ਜੱਪਗੇ ਸਾਹਸ ਗਰਾਸ ਨਾਉ ਪਰਬ ਦੇ ਗਾਰਦਾ ਜਿਸਨੋ ਕਰੇ ਰਾਮ ਤੇਸਨਾਵ ਸਾਰੇ ਦਾ ਆਪ ਉਪਾਰਨ ਹਾਰਾ ਆਪੇ ਹੀ ਮਾਰਦਾ ਸਾਬਕਿਸ਼ ਜਹਾਨੇ ਜਹਾਨ ਬੂਜੇ ਵਿਚਾਰਦਾ ਅਨੇਕ ਰੂਪ ਖਿੰਮੇ ਕੁਦਰਤ ਤਾਰਦਾ ਜੈਸਨ ਲਾਏ ਸੱਚ ਤਿਸ ਉਦਾਰਦਾ ਜੈਸਾ ਲੋਵੇ ਵੱਲ ਸੋ ਕਦੇ ਨ ਹਾਰਦਾ ਸਦਾ ਆ ਭਾਗੇ ਦੇ ਬਾਣ ਹੈ ਹਉ ਤਿਸ ਨਮਸਕਾਰ ਦਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਾਜਨ ਤੇਰੇ ਚਰਨ ਕੇ ਹੋਏ ਰਹਾ ਸਦ ਤੂਰ ਨਾਨਕ ਸਰਨ ਤੁਹਾਰਿਆ ਵੇਖਿਓ ਸਦਾ ਹਜ਼ੂਰ ਪਤਿਤ ਪਨੀਤ ਅਸੰਖ ਹੋਰ ਹਰ ਚਰਨੀ ਮਨ ਲਾਗੋ 86 ਤੇਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ ਪਾੜੇ ਨਿਤ ਜਪਗੇ ਸਾਸ ਗਰਾਸ ਨਾਉ ਪਰਬ ਦੇ ਗਾਰਦਾ ਜਿਸਨੋ ਕਰੇ ਰਾਮ ਤਿਸਨਾ ਵਸਾਰਦਾ ਆਪ ਉਪਾਰ ਨਹਾਰਾ ਆਪੇ ਹੀ ਮਾਰਦਾ ਸਭ ਕਿਛ ਜਹਣ ਜਹਾਨ ਬੂਜੇ ਵਿਚਾਰਦਾ ਅਨੇਕ ਰੂਪ ਖਿੰਮੇ ਕੁਦਰਤ ਤਾਰਦਾ ਜੈਸਨੋ ਲਾਏ ਸੱਚ ਤਿਸੇ ਉਦਾਰਦਾ ਜੈਸਨੋ ਹੋਵੇ ਵੱਲ ਸੋ ਕਦੇ ਨਹਾਰਦਾ ਸਦਾ ਆਪਾਗੇ ਦੀ ਬਾਣ ਹੈ ਹੋ ਤੇ ਸ ਨਮਸਕਾਰ ਦਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਾਜਨ ਤੇਰੇ ਚਰਨ ਕੇ ਹੋਏ ਰਹਾ ਸਦ ਤੋਰ ਨਾਨਕ ਸਰਨ ਤੁਹਾਰਿਆ ਵੇਖੋ ਸਦਾ ਹਜੂਰ ਪਤਿਤ ਪਨੇਤ ਅਸੰਖ ਹੋਰ ਹਰ ਚਰਨੀ ਮਨ ਲਾਗ 86 ਤੇਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਪਾਗ ਬਾੜੇ ਨਿਤ ਜਪਗੇ ਸਾਹਸ ਗਰਾਸ ਨਾਉ ਪਰਬ ਦੇ ਗਾਰਦਾ ਜਿਸਨੋ ਕਰੇ ਰਾਮ ਤੇ ਸਨਾਵ ਸਾਰੇ ਦਾ ਆਪ ਉਪਾਰਨ ਹਾ ਮਰਦਾ ਸਬਕਿਸ਼ ਜਹਾਨੇ ਜਹਾਨ ਬੂਜੇ ਵ ਚਾਰਦਾ ਅਨੇਕ ਰੂਪ ਖਿਨ ਮੇ ਕੁਦਰਤ ਤਾਰਦਾ ਜੈਸਨ ਲਾਏ ਸਚ ਇਸੇ ਉਦਾਰ ਦਾ ਜੈਸਾ ਲੋਵੇ ਵੱਲ ਸੋ ਕਦੇ ਨ ਹਾਰਦਾ ਸਦਾ ਆ ਭਾਗੇ ਦੇ ਬਾਣ ਹੈ ਹਉ ਤਿਸ ਨਮਸਕਾਰ ਦਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਤੂਰ ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜੂਰ ਪਤਿਤ ਪਨੀਤ ਅਸੰਕ ਹੋਰ ਹਰ ਚਰਨੀ ਮਨ ਲਾਗ 86 ਤੇਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਪਾਗ ਪਾਉੜੇ ਨਿਤ ਜਪਗੇ ਸਾਸ ਗ੍ਰਾਸ ਨਾਉ ਪਰਬ ਦਿਗਾਰਦਾ ਜਿਸਨੋ ਕਰੇ ਰਾਮ ਤੇ ਸਨਾਵ ਸਾਰੇ ਦਾ ਆਪੋ ਉਪਰਨ ਹਾਰਾ ਆਪੇ ਹੀ ਮਾਰਦਾ ਸਬਕਿਸ਼ ਜਹਾਨੇ ਜਹਾਨ ਬੂਜੇ ਵਚਾਰ ਦਾ ਅਨੇਕ ਰੂਪ ਖਿਨ ਮੇ ਕੁਦਰਤ ਤਾਰਦਾ ਜੈਸਨੋ ਲਾਏ ਸੱਚ ਤਿਸੇ ਉਦਾਰਦਾ ਜੈਸਨੋ ਹੋਵੇ ਵੱਲ ਸੋ ਕਦੇ ਨਹਾਰਦਾ ਸਦਾ ਆਪਾਗੇ ਦੀ ਬਾਣ ਹੈ ਹੋ ਤਿਸ ਨੂੰ ਨਮਸਕਾਰ ਦਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਤੂਰ ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜੂਰ ਪਤਿਤ ਪਨੀਤ ਅਸਾਂਖ ਹੋਰ ਹਰ ਚਰਨੀ ਮਨ ਲਾਗ 86 ਤੇਰਥ ਨਾਮ ਪਰ ਅਬ ਜਿਸ ਨਾਨਕ ਨਮਸਤਕ ਪਾਗ ਪਾੜੇ ਨਿਤ ਜਪਗੇ ਸਾਸ ਗਰਾਸ ਨਾਉ ਪਰਬ ਦੇ ਗਾਰਦਾ ਜਿਸਨੋ ਕਰੇ ਰਾਮ ਤੇਸਨਾ ਵਸਾਰੇ ਦਾ आपो पर्नहारा आपे ही मारदा सब केश जहाने जहान बुजेव चारदा अनेक रूपखिन में कुदरत तारदा ਜੈਸਨੋ ਲਾਏ ਸੱਚ ਤਿਸੇ ਉਦਾਰ ਦਾ ਜੈਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ ਸਦਾ ਅਪਾਗ ਦੇ ਬਾਣ ਹੈ ਹਉ ਤਿਸ ਨਮਸਕਾਰ ਦਾ ਸਤਨਾਮ ਸ਼ਰੇ ਵਾਹਿਗੁਰੂ ਸਹਬ ਜੀ ਸਾਜਨ ਤੇਰੇ ਚਰਨ ਕੇ ਹੋਏ ਰਹਾ ਸਦ ਤੂਰ ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜੂਰ ਅਤੀਤ ਪਨੇਤ ਅਸਾਂਖ ਹੋਰ ਹਰ ਚਰਨੀ ਮਨ ਲਾਗ 86 ਤੇਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਬਾਗ ਪਾਉੜੀ ਨੇਤ ਜਪਗੇ ਸਾਸ ਗਰਾਸ ਨਾਉ ਪਰਬ ਦੇ ਗਾਰਦਾ ਜਿਸਨੋ ਕਰੇ ਰਾਮ ਤੇ ਸਨਾਵਸਾਰੇ ਦਾ ਆਪੋ ਉਪਾਰਨ ਹਾਰਾ ਆਪੇ ਹੀ ਮਾਰਦਾ ਸਾਬਕਾਸ਼ ਜਹਾਨੇ ਜਹਾਨ 부ਜੇਵ ਚਾਰਦਾ ਅਨੇਕ ਰੂਪ ਖਿਨ ਮੇ ਕੁਦਰਤ ਤਾਰਦਾ ਜੈਸਨ ਲਾਏ ਸੱਚ ਤਿਸ ਉਦਾਰਦਾ ਜੈਸਨੋ ਹੋਵੇ ਵੱਲ ਸੋ ਕਦੇ ਨਾ ਹਾਰਦਾ ਸਦਾ ਆਪਾਗੇ ਦੀ ਬਾਣ ਹੈ ਹਉ ਤਿਸ ਨਮਸਕਾਰ ਦਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਤੂਰ ਨਾਨਕ ਸਰਨ ਤੁਹਾਰਿਆ ਵੇਖਿਓ ਸਦਾ ਹਜੂਰ ਪਤਿਤ ਪਨੇਤ ਅਸੰਖ ਹੋਰ ਹਰ ਚਰਨੀ ਮਨ ਲਾਗ 8613 ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ ਪਾਉੜੇ ਨਿਤ ਜਪਗੇ ਸਾਸ ਗਰਾਸ ਨਾਉ ਪਰਵ ਦਿਗਾਰਦਾ ਜਿਸਨੋ ਕਰੇ ਰਾਮ ਤਿਸਨਾ ਵਸਾਰਦਾ ਆਪ ਉਪਾਰ ਨਹਾਰਾ ਆਪੇ ਹੀ ਮਾਰਦਾ ਸਭ ਕਿਛ ਜਹਾਨ ਜਹਾਨ ਬੂਜੇ ਵਿਚਾਰਦਾ ਅਨੇਕ ਰੂਪ ਖਿੰਮੇ ਕੁਦਰਤ ਤਾਰਦਾ ਜੈਸਨੋ ਲਾਏ ਸੱਚ ਤਿਸੇ ਉਦਾਰਦਾ ਜੈਸਨੋ ਹੋਵੇ ਵੱਲ ਸੋ ਕਦੇ ਨਹਾਰਦਾ ਸਦਾ ਆਪਾਗੇ ਦੀ ਬਾਣ ਹੈ हो तेस नमस्कार दा सातम श्री वाहे गुरु स